ਬਿਲਕੁਲ ਜੀ, ਸਭ ਦੇ ਵਿਚਾਰ ਜਿਹੜੇ ਆ, ਜਿੱਦਾਂ ਕਿ ਉਸਤਾਦ ਜੀ ਇਹਨਾਂ ਨੇ ਕਿਹਾ ਵਾ, ਸਭ ਦੇ ਵਿਚਾਰ ਸੁਣੇ ਜਾਣਗੇ। ਤੇ ਇੱਥੇ ਸਭ ਸੀਨੀਅਰ ਉਸਤਾਦ ਸਾਹਿਬਾਨ ਜੀ ਮੌਜੂਦ ਹੈਗੇ ਆ, RS tower group ਆ, ਹੋਰ ਵੀ ਕਈ ਪਤਵੰਤੇ ਸੱਜਣ ਸਾਰੇ ਭਰਾ ਮੌਜੂਦ ਹੈਗੇ ਆ। ਜਿਹਦੀ ਵੀ ਕੋਈ ਗੱਲ ਆ, ਠੀਕ ਹੈ ਜੀ, ਆਪਣਾ ਕੋਈ ਸੁਝਾਅ ਆ ਤੁਹਾਡਾ, ਰਜੇਸ਼ ਉਸਤਾਦ ਜੀ ਤੇ ਇੱਧਰ ਸਾਰੇ ਸੀਨੀਅਰਸ, ਠੀਕ ਆ, ਤੁਸੀਂ ਆਪਣਾ ਸੁਝਾਅ ਰੱਖ ਸਕਦੇ ਜੋ, ਤੁਹਾਡੀ ਗੱਲ ਸੁਣੀ ਜਾਏਗੀ। ਕਿਉਂਕਿ ਕਈ ਵਾਰੀ ਹੁੰਦਾ ਬਾਅਦ ਚੋਂ ਵੀ ਗੱਲ ਦਾ, ਹਨਾ।
ਉਸਤਾਦ ਜੀ, ਮੈਂ ਕਰਨਾ ਚਾਹੁੰਦਾ ਜੀ ਗੱਲ।
ਹਾਂਜੀ, ਹਾਂਜੀ।
ਮੈਂ ਮੁਨਸਫਾਂ ਦੀ ਕਰਨਾ ਚਾਹੁੰਦਾ ਵਾਂ। ਜਦੋਂ ਮੁਨਸਫ ਕਿਸੇ ਦੇ ਕੋਠੇ ਜਾਂਦੇ ਆ, ਕਿਸੇ ਨਾਲ ਅਬੀ ਨਬੀ ਹੁੰਦੀ ਆ, ਉਹਨਾਂ ਦਾ ਥੋੜ੍ਹਾ ਸੋਚਿਆ ਜਾਵੇ।
ਜ਼ਰੂਰ ਜੀ, ਉਸਤਾਦ ਜੀ।
ਕਿਉਂ ਮੁਨਸਫ ਵਿਚਾਰੇ ਧੁੱਪ ਸੇਕੀ ਹੁੰਦੀ ਆ, ਐਂਡ ਤੇ ਆ ਕੇ ਜਦੋਂ ਬਾਈ ਹਾਰ ਜਿੱਤ ਦੀ ਗੱਲ ਹੁੰਦੀ ਆ, ਔਰ ਉਹਨਾਂ ਅਬੀ ਨਬੀ ਹੋਣੀ ਸ਼ੁਰੂ ਹੋ ਜਾਂਦੀ ਆ।
ਅਬੀ ਨਬੀ ਤੋਂ ਭਾਵ ਮਤਲਬ?
ਉਹ ਰੀਸੈਂਟਲੀ ਸਾਡੇ ਮੁੰਡੇ ਨਾਲ ਵਾਰਤਾ ਹੋਇਆ ਸੀ, ਤੁਹਾਨੂੰ ਨੋਟਿਸ ਤੇ ਲਿਆਂਦੀ ਸੀ ਗੱਲ, ਰਾਤੀ ਵਾਪਸੀ ਆਉਣ ਵੇਲੇ।
ਵੀ ਮਤਲਬ ਦੂਰ ਦੁਰਾਡੇ ਜਿਹੜਾ ਵੀ ਕੋਈ ਖੜੇਗਾ ਛੱਤ ਵਾਲਾ, ਉਹਦੀ ਜ਼ਿੰਮੇਵਾਰੀ।
ਕੀ ਵਾਪਸ ਛੱਡ ਦਿੱਤੀ।
ਇਹ
ਵੀ ਇਹ ਗੱਲ ਭਾਈ ਹੁਣ
ਉੱਥੇ ਜਿਹੜੀ ਗਲਤੀ ਹੋਣੀ ਆ, ਉਹ ਛੱਤ ਦੀ ਗਲਤੀ ਗਿਣੀ ਜਾਣੀ ਆ, ਨਾ ਕਿ ਉਹ ਮੁਨਸਫ ਦੀ।
ਮੁਨਸਫ ਦੀ।
ਤੇ ਇਸ ਕਰਕੇ ਮੇਰੀ ਬੇਨਤੀ ਆ ਸਾਰੇ, ਕੀ ਕਹਾਉਣਾ ਚਾਹੁੰਦੇ ਹੋ?
ਤੇ ਆਪਣਾ ਉਸਤਾਦ ਜੀ, ਜਿਹੜੇ ਅੱਜ ਹੁਣ ਆਪਾਂ ਇੱਥੇ ਦੋ ਫੈਸਲੇ ਜਿੱਦਾਂ ਆਪਣੇ ਲਏ ਗਏ ਆ ਇੱਥੇ, ਠੀਕ ਹੈ ਜੀ। ਇੱਕ ਤੇ ਅਣਚੇਤ ਜਿਹੜੀ ਆ ਚੈਕਿੰਗ ਆ, ਉਹ ਟੀਮ ਜਿਹੜੀ ਤੁਸੀਂ ਇਹ ਬਣਾਓਗੇ ਇੱਕ, ਠੀਕ ਹੈ ਜੀ, ਉਹ ਕਿਸੇ ਵੀ ਛੱਤ ਦੇ ਉੱਤੇ ਜਾ ਕੇ ਅਣਚੇਤ ਚੈਕਿੰਗ ਕਰ ਸਕਦੇ ਆ, ਕਿਸੇ ਵੀ ਛੱਤ ਦੇ ਉੱਤੇ, ਕਿਸੇ ਵੀ ਟੂਰਨਾਮੈਂਟ ਦੇ ਵਿੱਚ ਜਾ ਕੇ, ਠੀਕ ਹੈ ਜੀ। ਉਹਦੇ ਵਿੱਚ ਬੋਬੀ ਉਸਤਾਦ ਜੀ ਇਹ ਵੀ ਮੌਜੂਦ ਆ ਜੀ, ਚੇਅਰਮੈਨ ਸਾਹਿਬ ਜੀ ਵੀ ਆ, ਸੋਨੂ ਭਲਵਾਨ ਜੀ ਵੀ ਆ, ਠੀਕ ਹੈ ਜੀ। ਤੇ ਪਿੱਛੇ ਇੱਧਰ ਬੋਬੀ ਉਸਤਾਦ ਜੀ, ਕੌਂਸਲਰ ਜੀ ਵੀ ਆ, ਹੋਰ ਸਾਰੇ ਸੀਨੀਅਰਸ ਮੌਜੂਦ ਹੈਗੇ ਆ, ਠੀਕ ਹੈ ਜੀ। ਇਹਨਾਂ ਦੀ ਹਾਜ਼ਰੀ ਦੇ ਵਿੱਚ ਤੁਸੀਂ ਦੋ ਲਫ਼ਜ਼ ਮਤਲਬ ਉਹਦੇ ਨਾਲ ਹੋ ਜਾਏਗਾ ਵੀ।
ਲਿਆਓ ਜੀ, ਲਿਆਓ।
ਲੈ ਲਓ।
ਅਸੀਂ ਹੁਣ ਵੇਖੋ, ਜਿਵੇਂ ਜਿਵੇਂ ਸਾਡੀ ਮੀਟਿੰਗ ਚੱਲੀ ਜਾਂਦੀ ਆ ਤੇ ਜਿਹੜਾ ਵੀ ਵੀਰ ਸਾਡੇ ਕੋਲ ਕੋਈ ਗੱਲ ਅੱਗੇ ਰੱਖਦਾ ਵਾ ਤੇ ਉਹਦੇ ਤੇ ਅਸੀਂ ਫੈਸਲਾ ਲੈਣ ਨਾਲ ਰਹਿ ਰਹੇ ਹਾਂ। ਹੁਣ ਜਿਵੇਂ ਇੱਕ ਗੱਲ ਹੋਈ ਆ ਵੀ ਸਾਡੀ ਹਰ ਟੂਰਨਾਮੈਂਟ ਤੇ ਇੱਕ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਜਾਊਗੀ ਇੱਕ ਦਿਨ ਪਹਿਲਾਂ। ਉਹ ਕਮੇਟੀ ਨੂੰ ਅਧਿਕਾਰ ਹੋਵੇਗਾ ਵੀ ਉਹ ਬਿਨਾਂ ਦੱਸੇ ਕਿਸੇ ਵੀ ਛੱਤ ਨੂੰ ਜਾ ਕੇ ਚੈੱਕ ਕਰ ਲੈਂਦੇ। ਮੰਨ ਲਓ ਟੂਰਨਾਮੈਂਟ 'ਚ ਉੱਡ ਰਹੀਆਂ, ਮੰਨ ਲਓ 35 ਜਾਂ 40 ਛੱਤਾਂ ਨੇ, ਉਹਨਾਂ ਵਿੱਚੋਂ ਕਿਸੇ ਇੱਕ ਨੂੰ ਕੋਈ ਪ੍ਰੋਬਲਮ ਆ ਵੀ ਆ ਫਲਾਣੀ ਛੱਤ ਤੇ ਕੋਈ ਗੱਲ ਆ, ਤਾਂ ਉਹ ਚੇਅਰਮੈਨ ਨੂੰ ਦੱਸ ਸਕਦਾ। ਚੇਅਰਮੈਨ ਉਸੇ ਵੇਲੇ ਉੱਥੇ ਪੰਜ ਮੈਂਬਰੀ ਟੀਮ ਦੇ ਵਿੱਚੋਂ ਦੋ ਮੈਂਬਰ ਵੀ ਭੇਜ ਸਕਦਾ, ਤਿੰਨ ਵੀ ਭੇਜ ਸਕਦਾ, ਸਾਰੇ ਪੰਜ ਵੀ ਭੇਜ ਸਕਦਾ, ਲੋੜ ਪਵੇ ਤੇ ਹੋਰ ਵੀ ਦੋ ਭੇਜ ਸਕਦਾ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਸਾਡੇ ਸਾਹਮਣੇ ਆਈ ਆ, ਮੰਨ ਲਓ ਟੂਰਨਾਮੈਂਟ 'ਚ ਕੋਈ ਬੰਦਾ ਉੱਡ ਰਿਹਾ ਆ, ਜੇ ਉਹਦੇ ਕਬੂਤਰ ਮੰਨ ਲਓ 10 ਵਜੇ ਜਾਂ 11 ਵਜੇ ਬਹਿ ਜਾਂਦੇ ਨੇ, ਉਹਦੇ ਲਾਗੇ ਚਾਰ ਛੱਤਾਂ ਹੋਰ ਉੱਡ ਰਹੀਆਂ ਨੇ, ਤੇ ਉਹਦਾ ਮਤਲਬ ਇਹ ਨਹੀਂ ਆ ਵੀ ਜੇ ਉਹ 11 ਵਜੇ, ਉਹਨੂੰ ਛੱਤ ਸ਼ਾਮ ਦੇ ਟਾਈਮ ਤੱਕ ਬੰਦ ਕਰਕੇ ਰੱਖਣੀ ਪਊਗੀ। ਜੇਕਰ ਉਹ ਛੱਤ ਕੱਢ ਕੇ ਪੱਲਾ ਮਾਰਦਾ ਆ, ਫਿਰ ਉਹ ਅਗਲੇ ਆਉਣ ਵਾਲੇ ਟੂਰਨਾਮੈਂਟ 'ਚ ਬੈਨ ਹੋਊਗਾ ਤੇ ਉਹ ਪਾਰਟੀ, ਜਿਸ ਪਾਰਟੀ ਨਾਲ ਉਹ ਸੰਬੰਧਿਤ ਹੋਊਗਾ, ਉਸ ਪਾਰਟੀ ਦਾ ਮੋਹਤਬਰ ਜਿਹੜਾ ਵੀ ਉਹਨਾਂ ਨੇ ਆਪਣਾ ਹੈਗਾ, ਉਹ ਦਫ ਦਾ ਇੰਚਾਰਜ ਜ਼ਿੰਮੇਵਾਰ ਹੋਊਗਾ। ਉਸ ਦਫ ਨੂੰ ਇਹ ਹਰੇਕ ਨੂੰ ਇਹ ਦੱਸਣ ਦੀ ਲੋੜ ਆ ਕਿ ਜਿੰਨਾ ਚਿਰ ਟੂਰਨਾਮੈਂਟ ਉੱਡਦਾ ਹੈ, ਓਨਾ ਚਿਰ ਕੋਈ ਵੀ ਬੰਦਾ ਆਪਣੀ ਛੱਤ ਨਹੀਂ ਖੋਲ੍ਹੇਗਾ।
ਨਹੀਂ ਖੋਲ੍ਹੇਗਾ, ਠੀਕ ਹੈ।
ਸਾਰਿਆਂ ਦੌਰਾਨ ਗੱਲਬਾਤ ਦੌਰਾਨ ਇਹ ਆਈ ਆ ਵੀ ਕੁਝ ਜਿਹੜੀਆਂ ਬਾਹਰ ਛੱਤਾਂ ਨੇ, ਜਦੋਂ ਉਹਨਾਂ ਵਾਸਤੇ ਮੰਨ ਲਓ ਸਵੇਰੇ 5:30 ਵਜੇ ਪੱਲਾ ਵਾ, ਤਾਂ ਉਹਦੇ ਵਾਸਤੇ ਅਸੀਂ ਇੱਕ ਫੈਸਲਾ ਲਿਆ ਵਾ ਵੀ ਜਿਹੜੀ ਦੂਰ ਛੱਤ ਆ 15-20 ਕਿਲੋਮੀਟਰ, ਉਹ ਪਹਿਲੀ ਤੇ ਗੱਲ ਆ ਕੋਸ਼ਿਸ਼ ਕੀਤੀ ਜਾਵੇ ਕਿ ਮੁਨਸਫ ਉੱਥੇ ਰਾਤ ਹੀ ਚੱਲ ਜਾਵੇ।
ਰਾਤ ਮੁਨਸਫ ਨੂੰ ਰੱਖਣ ਦੀ ਜ਼ਿੰਮੇਵਾਰੀ ਛੱਤ ਮਾਲਕ ਦੀ ਹੋਵੇਗੀ। ਉਹਨੂੰ ਵਧੀਆ ਰਹਿਣ ਸਹਿਣ, ਖਾਣ ਪੀਣ ਤੇ ਉਹਦੇ ਵਾਸਤੇ ਰਾਤ ਸੌਣ ਦਾ ਪ੍ਰਬੰਧ ਕਰੇਗਾ ਔਰ ਅਗਲੇ ਦਿਨ ਵੀ ਉਹਨੂੰ ਸਵੇਰੇ ਚਾਹ, ਨਾਸ਼ਤਾ ਤੇ ਦੁਪਹਿਰ ਦਾ ਖਾਣਾ ਜਾਂ ਜੇ ਲੇਟ ਹੁੰਦਾ ਤੇ ਸ਼ਾਮ ਦਾ ਖਾਣਾ ਵੀ ਉਹ ਦੇਵੇਗਾ। ਔਰ ਇੱਕ ਜਿਹੜੀ ਚੀਜ਼ ਆ ਕਿ ਜੇ ਕੋਈ ਦੂਰ ਹੈ ਜਿਹਦੀ ਵੀ ਛੱਤ, ਉਹਦੀ ਜ਼ਿੰਮੇਵਾਰੀ ਹੋਊਗੀ ਮੁਨਸਫ ਨੂੰ ਸ਼ਾਮ ਨੂੰ ਉਹਦੇ ਟਿਕਾਣੇ ਤੇ ਪਹੁੰਚਾ ਕੇ ਜਾਣ ਦੀ, ਕਿਉਂਕਿ ਇਕੱਲਾ ਬੰਦਾ ਹੁੰਦਾ, ਇਕੱਲੇ ਬੰਦੇ ਨੂੰ ਉਹਦੀ ਜਿਹੜੀ ਆ ਆਉਣ ਜਾਣ 'ਚ ਮੁਸ਼ਕਲ ਆਉਂਦੀ ਆ।
ਲਿਜਾਣ ਦੀ ਵੀ ਤੇ ਪਹੁੰਚਾਉਣ ਦੀ ਵੀ ਜੀ।
ਇਸ ਕਰਕੇ ਪਹਿਲਾਂ ਲੈ ਕੇ ਤਾਂ ਹੀ ਮੈਂ ਉਹ ਕਲੀਅਰ ਗੱਲ ਕਰਤੀ ਆ ਵੀ ਜੇ ਮੰਨ ਲਓ ਅਗਲੇ ਦਿਨ ਸਵੇਰੇ ਉਹਨੂੰ ਪ੍ਰੋਬਲਮ ਹੈ, ਮੈਂ ਇਕੱਲਾ ਵਾ ਨਹੀਂ ਆ ਸਕਦਾ, ਤੇ ਸ਼ਾਮ ਨੂੰ ਮੁਨਸਫ ਆਪਣਾ ਲਿਜਾ ਸਕਦਾ, ਰਾਤ ਨੂੰ ਮੁਨਸਫ ਉੱਥੇ ਰਵੇ। ਸਵੇਰ ਨੂੰ ਜਦੋਂ ਕੱਲ੍ਹ ਅਗਲੇ ਦਿਨ ਸ਼ਾਮ ਤੱਕ ਕਲੀਅਰ ਹੋ ਜਾਂਦਾ, 4 ਵਜੇ, 5 ਵਜੇ, 7 ਵਜੇ, ਕਿੰਨੇ ਵਜੇ ਵੀ ਜਦੋਂ ਹੁੰਦਾ, ਤੇ ਉਹ ਛੱਤ ਮਾਲਕ ਦੀ ਜ਼ਿੰਮੇਵਾਰੀ ਆ ਵੀ ਮੁਨਸਫ ਨੂੰ ਕਿਸੇ ਮੋਟਰਸਾਈਕਲ ਤੇ ਨਾਲ ਜਾਂ ਆਪਣੇ ਦੋ ਮੁੰਡੇ ਨੂੰ ਭੇਜ ਕੇ ਤੇ ਉਹਨੂੰ ਉਹਦੇ ਟਿਕਾਣੇ ਤੇ ਪਹੁੰਚਾਇਆ ਜਾਵੇ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਆ ਜੀ ਸਾਰਾ ਸ਼ਹਿਰ ਪੁੱਜਾ ਹੋਇਆ ਜੀ, ਠੀਕ ਆ। ਕੋਈ ਭਰਾ ਸਾਡਾ ਰਹਿ ਨਾ ਜਾਵੇ। ਰਜੇਸ਼ ਜੀ ਨਾਲ ਪਿੱਛੇ ਇੱਧਰ ਸ਼ਸਾਦ ਹੋਣੀ, ਠੀਕ ਹੈ ਜੀ। ਕੋਈ ਵੀ ਵੀਰ ਭਰਾ ਨਾ ਰਹਿ ਜੇ ਭਾਈ। ਮਹਾਰਾਜ ਰਵੀ ਭਾਈ ਕੀ ਹਾਲ ਆ?
ਇਹ ਮੈਂ ਤਿਆਰੀ ਸਾਜੀ ਕਰਾਓ ਇਹ ਗੱਲ ਜਿਹੜੀ ਆ
ਤੇ ਪਤਾ ਕੀ ਚੱਕਰ ਆ, ਮੁੜ ਕੇ ਕਹਿਣਗੇ ਕਵਰ ਬਾੜ ਦੇ ਕਵਰ ਨਹੀਂ ਕੀਤੀ।
ਇੱਧਰ ਇੱਧਰ ਗੱਲ ਸੁਣ।
ਲਓ ਜੀ, ਆ ਜਿਹੜੀ ਮਲਵਈਆਂ ਵਾਲੀ ਸ਼ੀਲਡ ਹੈਗੀ ਆ, ਕਰੀ ਚੇਅਰਮੈਨ ਸਾਹਿਬ ਕਲੈਰੀਫਾਈ ਕਰ ਦਿਓ ਜੀ।
ਆ ਕਰ ਲਓ।
ਹਾਂਜੀ ਉਸਤਾਦ ਜੀ, ਜਿਹੜੀ ਮਲਵਈਆਂ ਵਾਲੀ ਸ਼ੀਲਡ ਆ।
ਹਾਂਜੀ ਉਸਤਾਦ ਜੀ, ਜਿਹੜੀ ਤੁਸੀਂ ਮਲਵਈਆਂ ਵਾਲੀ ਸ਼ੀਲਡ ਕਹਿੰਦੇ ਜੀ।
ਇਹ ਜੈਸ ਸਾਧ ਤੇ ਬਲਦੇਵ ਸਾਧ ਸ਼ੀਸ਼ੇ ਵਾਲੇ ਦੀ ਯਾਦ 'ਚ ਇਹ ਸ਼ੀਲਡ ਮਲਵਈਆਂ ਵਾਲੀ ਉੱਡਣੀ ਹੈ, ਜਿਹਦੀ ਐਂਟਰੀ 2000 ਰੁਪਏ ਰੱਖੀ ਹੈ ਤੇ ਸਾਰਾ ਕੁਝ ਉਹ ਕਰਨਗੇ।
ਠੀਕ ਹੈ ਜੀ।
ਨਹੀਂ ਨਹੀਂ, ਤੁਸੀਂ ਚਲੋ।
ਆਹੋ, ਅੱਗੇ ਆਏ ਸੀ ਮੰਟੂ ਭਲਾਨ ਤੇ ਉਹ।
ਹਾਂਜੀ
ਤੇ ਬਾਕੀ ਜੇ ਕਿਸੇ ਨੇ, ਕਿਸੇ ਵੀਰ ਨੇ ਵੀ ਜੇ ਜੋੜ ਕਰਨਾ,
ਹਾਂਜੀ ਉਸਤਾਦ ਜੀ।
ਹਾਂਜੀ,
ਕਿਸੇ ਨਾਲ ਵੀ ਕੋਈ ਹੈ ਵੀ ਮੇਰੀ ਜੋੜ ਕਰਨ ਦੀ ਇੱਛਾ, ਉਹ ਮੈਨੂੰ ਆਵਾਜ਼ ਦੇਵੇ ਆ ਕੇ ਦੋਨੇ ਜਣੇ, ਉਹ ਜੋੜ ਕਰ ਸਕਦਾ ਆ ਕੇ।
ਹੂੰ ਠੀਕ ਹੈ ਜੀ। ਲਓ ਜੀ, ਹਾਂਜੀ ਉਸਤਾਦ ਜੀ, ਇੱਕ ਗੱਲ ਇਦਾਂ ਵਾ ਕਿ ਜਿੱਦਾਂ ਮਤਲਬ ਰਾਤ ਨੂੰ ਕਈ ਵਾਰੀ ਤੁਸੀਂ ਵੀ ਗਰੁੱਪ 'ਚ ਕਈ ਵਾਰੀ ਮਾੜੀ ਜਿਹੀ ਸ਼ਰਾਰਤ ਕਰ ਦਿੰਦੇ, ਉਸਤਾਦ ਜੀ ਤੁਸੀਂ ਉਦਣ ਵੀ ਕੀਤੀ ਸੀ, ਠੀਕ ਹੈ, ਐਕਟੀਵਿਟੀ ਤੇ ਵੀ ਉਸਤਾਦ ਜੀ ਆਪਾਂ ਐਂਟਰੀ ਕਿੱਥੇ ਫੜਾਈਏ, ਠੀਕ ਹੈ ਜੀ, ਇਹ ਤੁਸੀਂ ਭਲੀ ਭਾਂਤੀ ਸਮਝ ਗਏ।
ਆ ਜਿਹੜੀਆਂ ਸ਼ੀਲਡ ਦੀਆਂ ਐਂਟਰੀਆਂ ਹੈਗੀਆਂ,
ਅੱਛਾ, ਤੇ ਇੱਕ ਮਿੰਟ, ਉਹਦੇ ਵਿੱਚ ਉਸਤਾਦ ਜੀ ਮਾੜਾ ਤੁਸੀਂ ਵੀ ਕਲੈਰੀਫਾਈ ਕਰ ਦਿਓ ਵੀ ਕਿੰਨੇ ਵਜੇ ਤੱਕ ਜਿਹੜੀ ਆ ਕਬੂਤਰਬਾਜੀ ਰਾਤ ਨੂੰ, ਮਤਲਬ ਜੇ ਕਿਸੇ ਨੇ ਜੋੜ ਦੀ ਆਵਾਜ਼ ਦੇਣੀ ਆ, ਉਹ ਲਾਜ਼ਮ ਵੀ ਹੈਗਾ ਵਾ ਕਿ ਨਹੀਂ, ਕਿ ਜਾਂ ਮਤਲਬ ਸਿਰਫ ਚੇਅਰਮੈਨ ਸਾਹਿਬ ਵੀ ਜੋੜ ਕਰਾਉਣ ਆਪਸ ਦੇ ਵਿੱਚ?
ਜੋੜ ਦਾ ਯਾਰ ਗਰੁੱਪਾਂ 'ਚ ਤਾਂ ਆਵਾਜ਼ ਦੇਣੀ ਨਹੀਂ, ਉਹਦਾ ਬਹਿਣ ਆ।
ਠੀਕ ਹੈ, ਉਹ ਬੈਨ ਆ ਗਰੁੱਪਾਂ 'ਚ।
ਪਰਸਨਲ ਟੈਲੀਫੋਨ ਕਰਕੇ ਗੱਲ ਕਰ ਲੈਣ।
ਉਹਦੇ ਬਾਰੇ ਚੇਅਰਮੈਨ ਸਾਹਿਬ ਪਹਿਲਾਂ ਵੀ ਐਲਾਨ ਕਰ ਚੁੱਕੇ ਆ ਵੀ ਮੰਨ ਲਓ ਕਿਸੇ ਨੇ ਕਿਸੇ ਨਾਲ ਬਾਜੀ ਲਾਉਣੀ ਆ, ਉਹ ਉਹਦੇ ਨਾਲ ਪਰਸਨਲ ਗੱਲ ਕਰੇ।
ਅੱਛਾ ਜੀ, ਅੱਛਾ
ਠੀਕ ਹੈ ਜੀ। ਪਰਸਨਲ ਗੱਲ ਕਰਨ ਤੋਂ ਬਾਅਦ ਚੇਅਰਮੈਨ ਸਾਹਿਬ ਨੂੰ ਦੱਸ ਦੇਣ ਵੀ ਮੈਂ ਫਲਾਣੇ ਬੰਦੇ ਨਾਲ ਮੇਰੀ ਜੋੜ ਆ ਸਾਡਾ, ਉਹ ਚੇਅਰਮੈਨ ਸਾਹਿਬ ਗਰੁੱਪ 'ਚ ਉਹਦੀ ਵਾਇਸ ਪਾ ਦੇਣਗੇ।
ਜੋੜ ਹੋ ਗਿਆ ਤੇ ਉਹ ਵਾਇਸ ਪੈ ਜਾਂਦੀ।
ਅੱਛਾ,
ਨੰਬਰ 2, ਕੋਈ ਵੀ ਬੰਦਾ ਰਾਤ 8 ਵਜੇ ਤੋਂ ਬਾਅਦ ਗਰੁੱਪ ਦੇ ਵਿੱਚ ਕਿਸੇ ਵੀ
ਹੂੰ,
ਰਹਿਣ ਦੇ ਯਾਰ, ਤੂੰ ਆਪਸ ਚ ਕਰਨੀ ਆ, ਫਿਰ ਜਦ ਮੈਂ ਕਰੇ ਤਾਂ ਮੈਂ ਆਪਸ ਚ
ਤਰ੍ਹਾਂ ਦਾ ਚੈਲੰਜ ਕਿਸੇ ਨੂੰ ਨਹੀਂ ਕਰੇਗਾ।
ਨਹੀਂ ਕਰੇਗਾ।
ਦੋਵੇਂ ਬਹਿ ਜਾਵਾਂਗਾ। ਜ਼ਰੂਰ ਆਪਾਂ ਖਲੇਰਾ ਪਾਣਾ।
ਠੀਕ ਹੈ ਨਾ ਜੀ? ਤੇ ਨੋ ਪ੍ਰੋਬਲਮ, ਕੋਈ ਗੱਲ ਨਹੀਂ।
ਰਹਿਣ ਦੇ, ਪਤਾ ਜਿਹੜੇ ਉਹ ਮੈਨੂੰ ਕਰਾ ਸਕਦੇ ਨੇ।
ਹਾਂਜੀ ਉਸਤਾਦ ਜੀ, ਦੁਬਾਰਾ ਦੱਸਿਓ ਜੀ।
ਇਹ ਸ਼ੀਲਡ ਦੀਆਂ ਜਿੰਨੀਆਂ ਵੀ ਐਂਟਰੀ ਹੈਗੀਆਂ,
ਹਾਂਜੀ
ਬੋਬੀ ਸਟਾਰ ਸੱਪਾ ਵਾਲੇ,
ਹਾਂਜੀ ਹਾਂਜੀ
ਠੀਕ ਹੈ ਜੀ,
ਬਬਲੂ ਸਾਹਿਬ
ਹਾਂਜੀ,
ਬਬਲੂ
ਸੁਲਤਾਨਵਿੰਡ ਤੋਂ,
ਹਾਂ
ਸਾਜੀ ਹੋਣੀ,
ਤੇ
ਠੀਕ ਹੈ ਜੀ,
ਠੀਕ ਹੈ ਜੀ,
ਮੈਨੂੰ ਤਿੰਨਾਂ ਜਣਿਆਂ ਨੂੰ ਸਾਨੂੰ ਐਂਟਰੀ ਜਮ੍ਹਾਂ ਕਰਾ ਸਕਦਾ, ਜਿਹਨੂੰ ਜਿਹੜਾ ਕੋਈ ਲਾਗੇ ਪੈਂਦਾ ਹੋਵੇ, ਇਹ ਤਿੰਨਾਂ ਜਣਿਆਂ ਨੂੰ ਐਂਟਰੀ ਜਮ੍ਹਾਂ ਕਰਾ ਸਕਦਾ।
ਠੀਕ ਹੋ ਗਿਆ ਜੀ।
ਠੀਕ ਹੋ ਗਿਆ ਜੀ।
ਉਹ ਘਰ ਹੀ ਰਹਿਣਾ ਮੈਂ।
ਹੋਣੇ ਜੀ। ਹਾਂਜੀ ਹਾਂਜੀ ਉਸਤਾਦ ਜੀ।
ਬਾਕੀ ਵੇਖੋ, ਪਿਜਨ ਐਸੋਸੀਏਸ਼ਨ ਅੰਮ੍ਰਿਤਸਰ ਜਿਹੜੀ ਆ ਨਾ ਜੀ, ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਹੋਊਗਾ ਨਿੱਕੀ ਮੋਟੀਆਂ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ।
ਸਾਡੀ ਆ ਕੰਮ ਮਾੜਾ। ਮੇਲਾ ਛੱਡ ਕੇ ਨੀ ਵਿੱਚੋਂ ਜਾਈਦਾ ਹੁੰਦਾ।
ਉਹ ਸਾਰੇ ਜਾਣੇ ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਭਰਾ ਨੇ। ਹੁਣ ਅੱਜ ਰਾਜੂ ਉਸਤਾਦ ਜੀ ਨੇ ਜਿਹੜੇ ਆਪਣੇ ਕੁਲਫੀਆਂ ਵਾਲੇ ਆ, ਉਹਨਾਂ ਨੇ ਆਉਣਾ ਸੀ, ਉਹ ਨਹੀਂ ਆ ਸਕੇ ਤੇ ਉਹਨਾਂ ਦੀ ਸਾਰੀ ਦਫ਼ ਇੱਥੇ ਹਾਜ਼ਰ ਹੈ।
ਹਾਜ਼ਰ ਹੈ, ਬਿਲਕੁਲ ਜੀ।
ਠੀਕ ਹੈ ਨਾ ਜੀ, ਸਾਰੇ ਵੀਰ ਆਏ ਨੇ। ਔਰ ਸਾਡਾ ਵੇਖੋ, ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ, ਆਪਣੀਆਂ ਨੌਕਰੀਆਂ ਚੋਂ ਟਾਈਮ ਕੱਢ ਕੇ ਅਸੀਂ ਸ਼ੌਂਕ ਕਰਦੇ ਹਾਂ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ, ਸਾਡੇ ਵੱਲੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ। ਉਹ ਜਿਹਨੂੰ ਮਰਜ਼ੀ ਮਿਲਣ, ਜਿਹਨੂੰ ਮਰਜ਼ੀ ਆਉਣ, ਅਗਲੇ ਦਾ ਨਿੱਜੀ ਸਿਸਟਮ ਆ। ਪਰ ਜਿਹੜੀ ਕਬੂਤਰਬਾਜ਼ੀ ਆ ਉਹ ਅਨੁਸ਼ਾਸਨ ਦੀ ਆ, ਡਿਸਪਲਨ ਦੀ ਆ, ਉਹ ਧੜੇ ਦੀ ਆ, ਉਹਦੇ ਮੁਤਾਬਕ ਇਹ ਸਿਸਟਮ ਜੋ ਬਣਿਆ ਉਹ ਕਰਨਾ
Rule is rule, rule.
ਹਰ ਇੱਕ ਵਾਸਤੇ ਖੁੱਲ੍ਹਾ। ਬਸ ਇਹ ਗੱਲ ਹੈਗੀ ਆ ਓਪਨ।
ਹਾਂਜੀ ਹਾਂਜੀ, ਚੱਲਣੀ।
ਕਿਸੇ ਵੀ ਗਰੁੱਪ ਨੇ, ਕਿਸੇ ਵੀ ਧੜੇ ਨੇ, ਕਿਸੇ ਨੇ ਵੀ ਸ਼ੌਂਕ ਕਰਨਾ, ਸਾਡੀ ਕਿਸੇ ਤੇ ਕੋਈ ਪਾਬੰਦੀ ਨਹੀਂ ਗੀ। ਪਰ ਉਹ ਜਿਹੜਾ ਸ਼ੌਂਕ ਆ ਉਹ ਮਾਨਤਾ ਪ੍ਰਾਪਤ ਉਦੋਂ ਹੋਊਗਾ ਜਦੋਂ ਕਮੇਟੀ ਦੀ ਨੌਲੇਜ 'ਚ ਹੋਊਗਾ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਰਫੜ ਪੈਂਦਾ ਆ ਤੇ ਉਹ ਕਮੇਟੀ ਕੱਲ੍ਹ ਨੂੰ ਉਹਦਾ ਹੱਲ ਕਰ ਸਕੇ ਉਹਦੇ ਵਾਸਤੇ।
ਹਾਂਜੀ, ਬਿਲਕੁਲ।
ਇਸ ਕਰਕੇ ਬਕਾਇਦਾ ਜਿਹੜੀ ਗੱਲ ਕਹੀ ਆ, ਭਾਵੇਂ 5000 ਬਾਜੀ, 5000 ਬਾਜੀ ਲੱਗੇ, ਚੇਅਰਮੈਨ ਨੂੰ ਨੋਟ ਕਰਾ ਕੇ ਜਿੰਨੀ ਮਰਜ਼ੀ ਬਾਜੀ ਲਾਓ ਤੁਸੀਂ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ।
ਭਾਈ ਕੋਲਡ ਡਰਿੰਕ ਪੀਓਗੇ?
ਵੀ ਸ਼ੌਂਕ ਹੋ ਸਕਦਾ, ਆਪਸ 'ਚ ਬਾਜ਼ੀਆਂ ਲੱਗ ਸਕਦੀਆਂ।
ਕਰਨੀ ਸਾਡਾ ਕਿਸੇ ਦੇਖੋ, ਸ਼ੌਕ ਕਿਸੇ ਦੇ ਸ਼ੌਕ ਨੂੰ ਰੋਕਿਆ ਨਹੀਂ ਜਾ ਸਕਦਾ, ਠੀਕ ਹੈ ਨਾ।
ਠੀਕ।
ਬਾਕੀ ਕਈ ਵਾਰੀ ਇਹ ਹੋ ਜਾਂਦਾ ਆ ਵੀ ਕਿਸੇ ਨਾ ਕਿਸੇ ਨੂੰ ਐ ਮਹਿਸੂਸ ਹੁੰਦਾ ਬਾਹਰਲੇ ਬੰਦੇ ਨੂੰ ਵੀ ਪਤਾ ਨਹੀਂ ਜੀ ਧਮਕੀਆਂ ਕੀ ਹੁੰਦੀਆਂ। ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਧਮਕੀਆਂ ਧਮਕੀਆਂ ਦਾ ਕੋਈ ਮੈਟਰ ਨਹੀਂ ਹੁੰਦਾ। ਇਹ ਇੱਕ ਸਾਰੇ ਪਿਆਰ ਨਾਲ ਅੰਮ੍ਰਿਤਸਰ ਵਾਲੇ ਰਹਿਣਾ ਜਾਣਦੇ ਨੇ ਤੇ ਆਪਣਾ ਘਰ ਸਾਂਭਣਾ ਚੰਗੀ ਤਰ੍ਹਾਂ ਜਾਣਦੇ ਨੇ, ਘਬਰਾਉਣ ਦੀ ਲੋੜ ਨਹੀਂ।
ਬਿਲਕੁਲ ਜੀ, ਠੀਕ ਹੈ ਜੀ। ਇਹ ਜੀ ਆਪਾਂ ਉਸਤਾਦ ਜੀ ਨਾਲ ਗੱਲਬਾਤ ਕੀਤੀ ਆ, ਨਾਲ ਉਹ ਵੀ ਉਸਤਾਦ ਜੀ ਹੋਣੀ ਸੀ, ਇਹਨਾਂ ਨਾਲ ਵੀ ਗੱਲਬਾਤ ਕੀਤੀ ਆ। ਸਾਡੇ ਸ਼ਹਿਰੀ ਪ੍ਰਧਾਨ ਆ ਨਾਲ, ਠੀਕ ਆ। ਤੇ ਆਪਾਂ ਸ਼ਹਿਰੀ ਪ੍ਰਧਾਨ ਸਾਡੇ ਸੋਨੂ ਪਹਿਲਵਾਨ ਉਸਤਾਦ ਜੀ ਹੋਣੀ, ਇਹਨਾਂ ਦੀ ਵੀ ਬਾਈਟ ਆਪਾਂ ਲਵਾਂਗੇ, ਠੀਕ ਹੈ ਜੀ। ਆਓ ਉਸਤਾਦ ਜੀ। ਹਾਂਜੀ, ਸੋਨੂ ਭਾਈ, ਜਿੱਦਾਂ ਮਤਲਬ ਅੱਜ ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਰੱਖੀਆਂ ਗਈਆਂ ਵਾ, ਠੀਕ ਹੈ, ਸ਼ੌਂਕ ਦੇ ਹਵਾਲੇ ਦੇ ਨਾਲ, ਠੀਕ ਆ, ਤੇ ਤੁਹਾਡੇ ਆਪਣੇ ਵਿਊ ਪੁਆਇੰਟ ਕੀ ਹੈਗੇ ਆ? ਜਿੱਦਾਂ ਮੈਂ ਤੇ ਉਸਤਾਦ ਜੀ ਨਾਲ ਕੋਲ ਪੁੱਛ ਲਿਆ ਵੀ ਜੇ ਕਿਸੇ ਨੇ ਕੋਈ ਜੋੜ ਕਰਨਾ ਵਾ ਤੇ ਉਹ ਆ ਕੇ ਆਹਮੋ ਸਾਹਮਣੇ ਮਤਲਬ ਨਾਲ ਤੇ ਜੋੜ ਕਰਨ ਉਹ।
ਵਿਊ part ਸਾਰੇ ਵੀਰ ਭਰਾਵਾਂ ਨੇ, ਸਾਡੇ ਵੱਡੇ ਭਾਈ ਗੁਰਿੰਦਰ ਭਾਈ, ਸਾਡੇ ਬੋਈ ਉਸਤਾਦ ਜੀ, ਸਾਡੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਹੋਣਾ ਨੇ ਜੋ ਕਿਹਾ ਸਿਰ ਮੱਥੇ ਤੋਂ ਉਹਨਾਂ ਦਾ। ਆਪਾਂ ਤਾਂ ਕਿਹਾ ਕਿ ਜੋ ਰਾਤੀ 8:30 ਵਜੇ ਤੋਂ ਬਾਅਦ ਗਰੁੱਪਾਂ 'ਚ ਵੇਖੀਦਾ, ਜਦੋਂ ਸ਼ਰਾਬ ਪੀ ਲੈਂਦੇ ਨੇ ਫਿਰ ਦੰਗਾ ਲੋਕਾਂ ਲਈ ਹੁੰਦੇ, ਆਪਾਂ ਉਹ ਗਰੁੱਪ ਚਲਾਉਣਾ ਇੱਕ ਪਿਆਰ ਨਾਲ, ਕਿ ਸ਼ੌਂਕ ਕਰਨਾ ਪਿਆਰ ਨਾਲ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਹਾਂਜੀ, ਇਸੇ ਕਰਕੇ ਹਦਾਇਤ ਦਿੱਤੀ ਹੈ ਕਿ ਜਿਹੜਾ 8:30, 8, 8:30 ਵਜੇ ਤੋਂ ਬਾਅਦ ਕੋਈ ਆਵਾਜ਼ ਨਹੀਂ ਦੇਗਾ, ਕੋਈ ਆਪਣੀ ਸ਼ਰਾਰਤ ਨਹੀਂ ਖੇਡੇਗਾ।
ਆਪਾਂ ਮੁੱਦਾ ਉਠਾਇਆ ਉੱਥੇ ਇਸੇ ਕਰਕੇ ਹੀ। ਹਾਂਜੀ,
ਇਹ ਕੋਈ ਕਹਿਣਾ ਇੱਕ ਧੜੇਬਾਜ਼ੀ ਹੋ ਜਾਂਦੀ ਹੈ, ਫਿਰ ਇਹਨਾਂ ਦੀਆਂ ਛੋਟੇ ਛੋਟਿਆਂ ਦੀਆਂ ਲੜਾਈਆਂ ਸਾਡੇ ਵੱਡਿਆਂ 'ਚ ਆ ਜਾਂਦੀਆਂ।
ਉਹ ਫਿਰ ਵੱਡਿਆਂ 'ਚ ਫਿਰ ਗਲਤ ਕੰਮ ਖਰਾਬ ਹੋ ਜਾਂਦਾ।
ਸਾਡੇ ਵੱਡੇ ਭਰਾ ਜਿੰਨੇ ਵੀ ਆਪਸ 'ਚ ਗਰੁੱਪ 'ਚ ਹੁੰਦੇ ਆ, ਉਹ ਆਪਸ 'ਚ ਸਾਡੀਆਂ ਆਪਸ 'ਚ ਖਹਿਬਾਜ਼ੀ ਹੋ ਜਾਂਦੀ ਹੈ। ਇਸ ਕਰਕੇ ਸਾਰੇ ਬੱਚਿਆਂ ਨੂੰ ਸਾਰਿਆਂ ਨੂੰ ਕੀਤਾ ਜਾਂਦਾ ਕਿ 8, 8:30 ਤੋਂ ਬਾਅਦ ਕੋਈ ਨਹੀਂ ਆਵਾਜ਼ ਦੇਗਾ।
ਤੇ ਕੋਈ ਨਹੀਂ ਇਹ ਕਰੇਗਾ ਕਿ ਆਵਾਜ਼ ਦਿੱਤੀ ਜਾਵੇ। ਜਿਹਨੇ ਖੇਡਣਾ ਆਪਣਾ 8 ਵਜੇ ਤੋਂ ਪਹਿਲਾਂ ਆਵਾਜ਼ ਦੇਵੇ, ਫੋਨ ਕਰੇ, ਕਰ ਲਵੇ, ਗਰੁੱਪ 'ਚ ਨਾ ਕਰੇ।
ਗੱਲ ਕਰੇ। ਗਰੁੱਪ 'ਚ ਨਾ ਕਰੇ, ਬਿਲਕੁਲ ਜੀ। ਆ ਸਾਰੇ ਨਾਲ ਹੀ ਤੁਸੀਂ, ਠੀਕ ਹੈ ਜੀ। ਇੱਧਰ ਵਿਜੇ ਉਸਤਾਦ ਜੀ ਨੀ ਹੋਟਲ ਵਾਲੇ, ਠੀਕ ਆ, ਸੋਨੂ ਉਸਤਾਦ ਜੀ ਹੋਣੀ, ਡਿਸਕੋ ਉਸਤਾਦ ਜੀ ਹੋਣੀ ਨਾਲ ਆ, ਇੱਧਰ ਕਮਲ ਉਸਤਾਦ ਜੀ ਹੋਣੀ ਸਾਡੇ ਨਾਲ ਹੈਗੇ ਆ, ਵਿਨੋਦ ਉਸਤਾਦ ਜੀ ਹੋਣੀ ਨਾਲ ਹੈਗੇ ਆ, ਠੀਕ ਹੈ ਜੀ। ਤੇ ਪਹਿਲਾਂ ਤੇ ਜੀ ਸਾਡੇ ਬੋਬੀ ਉਸਤਾਦ ਜੀ ਨਾਲ ਦੇ ਜਿਹੜੇ ਆ ਉਹ ਦੇਹਾਂਤ ਹੋਇਆ, ਉਹਦੇ ਵਾਸਤੇ ਅਸੀਂ ਖੇਮਾ ਦੇ ਜੱਜਦੇ ਆ ਜੀ। ਉਹ ਬੜੀ ਮਾੜੀ ਗੱਲ ਹੋਈ ਆ, ਕਬੂਤਰਬਾਜੀ ਨੂੰ ਇੱਕ ਬੜਾ ਘਾਟਾ ਪਿਆ ਵਾ, ਠੀਕ ਆ। ਤੇ ਨਾਲ ਆ ਕਮਲ ਉਸਤਾਦ ਜੀ ਨਾਲ ਦੇ ਸ਼ਾਗਿਰਦ ਵੀ ਆ ਜੀ ਨਾਲ, ਠੀਕ ਆ। ਠੀਕ ਆ ਜੀ, ਆ ਉਸਤਾਦ ਜੀ ਨਾਲ ਹੋ ਗਈ ਆ ਜੀ ਸਾਡੀ ਗੱਲਬਾਤ ਸਾਰੀ, ਠੀਕ ਆ। ਤੇ ਜੋੜ ਜਾੜ ਜਿਹੜੇ ਆ, ਲੋ ਜੀ, ਆ ਸਾਰੇ ਵੀਰ ਭਰਾ ਸਾਰੇ ਸਾਡੇ RS tower, ਠੀਕ ਆ। ਚਲੋ ਚਲੋ, group photo, group photo, group photo, group photo ਜੀ, ਠੀਕ ਆ ਜੀ। ਸਾਰੇ ਭਰਾ ਨਾਲ ਆ ਵੇਖ ਲਓ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।